ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਵਿੱਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਚੈਂਪੀਅਨਸ਼ਿਪ ਦੱਸਣ ਜਾ ਰਹੇ ਹਾਂ, ਵੱਡੀ ਚੈਂਪੀਅਨਸ਼ਿਪ ਬਾਗੜੀਆਂ ਦੀ ਵੀ ਮਸ਼ਹੂਰ ਆ ਮੇਰੇ ਵੀਰੋ। ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦੇ ਵੀ ਚਰਚੇ ਹੁੰਦੇ ਆ ਦੁਨੀਆ ਭਰ ਦੇ ਵਿੱਚ, ਪਰ ਇਸ ਵਾਲੀ ਵੀਡੀਓ ਦੇ ਵਿੱਚ ਇੱਕ ਹਰਿਆਣੇ ਦੇ ਵਿੱਚ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਆ, ਜਿਸ ਦੇ ਵਿੱਚ ਪੰਜਾਬ ਦੀਆਂ ਤੇ ਹਰਿਆਣੇ ਦੀਆਂ ਵੱਡੀਆਂ ਟੀਮਾਂ ਖੇਡਣਗੀਆਂ, ਵੱਡੇ ਖਿਡਾਰੀ ਪਹੁੰਚਣਗੇ ਮੇਰੇ ਵੀਰੋ, ਉਸ ਜੋ ਹੈ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲੈਣਗੇ। ਮੈਂ ਗੱਲ ਕਰ ਰਿਹਾ ਜਮਰੇੜੀ ਦੇ ਵਿੱਚ ਵੱਡੀ ਚੈਂਪੀਅਨਸ਼ਿਪ ਕਰਵਾਈ ਜਾਣੀ ਆ। ਚਾਰ ਚੋਟੀ ਦੀਆਂ ਟੀਮਾਂ ਮਾਲਾ ਮਾਲਵਾ ਜੋ ਹੈ, ਮਾਝਾ, ਦੁਆਬਾ ਤੇ ਹਰਿਆਣਾ, ਸਾਰਾ ਪੰਜਾਬ ਹਰਿਆਣਾ ਹੀ ਇਕੱਠਾ ਕਰ ਲਿਆ ਇਹਨਾਂ ਨੇ, ਤੇ ਇੱਕ ਜੋ ਹੈ ਟੌਪ ਦੀਆਂ ਟੀਮਾਂ ਮਾਝੇ, ਮਾਲਵੇ, ਦੁਆਬੇ ਦੀਆਂ ਵੱਡੀਆਂ ਟੀਮਾਂ ਬਣ ਕੇ ਇਸ ਟੂਰਨਾਮੈਂਟ ਤੇ ਮੇਰੇ ਵੀਰੋ ਖੇਡਣ ਜਾ ਰਹੀਆਂ। ਦੁਆਬੇ ਦੀ ਟੀਮ ਵੀ ਬਹੁਤ ਭਾਰੀ ਆ, ਤੇ ਉਧਰ ਗੱਲ ਕਰੀਏ ਦੁਆਬੇ ਦੇ ਵਿੱਚ ਯਾਦਾ ਸੁਰਖਪੁਰੀਆ ਪਾਲਾ ਪਹੁੰਚ ਜਾਵੇਗਾ ਲਗਭਗ, ਉਹ ਵੀ ਖੇਡੇਗਾ। ਬੱਗਿਆਂ ਵਾਲਾ ਦੁੱਲਾ ਵੀ ਮੇਰੇ ਵੀਰੋ, ਸ਼ੰਕਰ ਸਾਧਵਾਂ ਵਾਲਾ ਵੀ। ਹਰਿਆਣੇ ਦੀ ਟੀਮ ਦੇ ਵਿੱਚ ਸ਼ੀਲੂ ਹਰਿਆਣੇ ਵਾਲਾ ਵੱਡੀ ਟੀਮ ਬਣਾਏਗਾ, ਰਵੀ ਦਿਓਰਾ, ਵਿਨੇ ਖੱਤਰੀ ਹੁਣੀ ਇਸ ਟੂਰਨਾਮੈਂਟ ਤੇ ਮੇਰੇ ਵੀਰੋ ਇਸ ਚੈਂਪੀਅਨਸ਼ਿਪ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਮਾਲਵੇ ਦੇ ਵਿੱਚ ਹਾਕਮ ਵਾਲੀਆ ਜੱਗੂ, ਕਬੱਡੀ ਦਾ ਰੈਂਬੋ ਕਵਾਂ ਮੈਂ, ਮੈਨੂੰ ਲੱਗਦਾ ਨਹੀਂ ਬਈ ਜੱਗੂ ਨੂੰ ਕੋਈ ਜਾਣਦਾ ਨਾ ਹੋਵੇ ਕਬੱਡੀ ਦੇ ਵਿੱਚ, ਹਰ ਕੋਈ ਮੇਰੇ ਵੀਰੋ ਫੈਨ ਆ ਹਾਕਮ ਵਾਲੀਏ ਦਾ ਵੀ। ਸਾਰੀ ਟੌਪ ਦੇ ਖਿਡਾਰੀ ਇਸ ਚੈਂਪੀਅਨਸ਼ਿਪ ਦੇ ਵਿੱਚ ਖੇਡਣੇ ਆ। ਪਹਿਲਾ ਇਨਾਮ ਪੰਜ ਲੱਖ,ਆ ਦੂਜਾ ਇਨਾਮ ਚਾਰ ਲੱਖ,ਆ ਬੈਸਟਾਂ ਨੂੰ ਲੱਖ ਲੱਖ ਰੱਖਿਆ ਗਿਆ। ਟੌਪ ਦੇ ਖਿਡਾਰੀ ਜੋ ਹੈ ਇਸ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲੈਣਗੇ। ਇਹ ਤੁਹਾਨੂੰ ਵੱਡੀ ਅਪਡੇਟ ਜੋ ਹੈ ਦੇਣੀ ਸੀਗੀ ਇਸ ਚੈਂਪੀਅਨਸ਼ਿਪ ਦੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਚੈਨਲ ਨੂੰ ਜਰੂਰ ਸਾਰੇ ਭਰਾ ਸਬਸਕ੍ਰਾਈਬ ਜੋ ਹੈ ਜਰੂਰ ਕਰਕੇ ਜਾਇਆ ਕਰੋ। ਨਵੀਂ ਅਪਡੇਟ ਕਬੱਡੀ ਦੀ ਲੈ ਕੇ ਮਿਲਦੇ ਆਂ। ਧੰਨਵਾਦ।